So hello guys, welcome to my new vlog. ਸਵਾਗਤ ਕਰਦਾ ਆਪਾਂ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਸਮਾਚਾਰ ਇਦਾਂ ਵਾ ਵੀ ਅੱਜ ਲਾਈਆਂ ਮਾਤਾ ਰਾਣੀ ਜੀ ਦੀ ਆਰਤੀਆਂ, ਕਿਉਂਕਿ ਅੱਜ ਨਵਰਾਤਰੇ ਆ। ਤੇ ਹੁਸਨਪ੍ਰੀਤ ਸਿੰਘ ਆਇਆ ਆ, Husanpreet Singh in the house. ਤੇ ਇੰਦਰ ਖਾਨ ਦਾ ਰੋਟੀ, ਮੈਂ ਰੋਟੀ ਖਾ ਲਈ। ਹੁਣ ਇਰਾਦਾ ਵਾ ਵੀ ਤੁਰਨ ਫਿਰ ਜਾਂਦੇ ਪਿੰਡ 'ਚ ਵੀ, ਹੈਗਾ ਤੇ ਪਿੰਡ ਆਪਣਾ ਹੀ ਆ, ਮਤਲਬ ਵੀ ਰੋਕ ਲੱਗਦਾ ਇਹ ਨਹਿਰ ਤੇ, ਨਹਿਰ ਤੇ ਕਹਤਾ ਟੈਂਕੀ ਤੇ ਜਾਂਦੇ ਆ, ਤੇ ਟੈਂਕੀ ਦਾ ਮਾੜਾ ਮੋਟਾ ਵਿਊ ਚੈੱਕ ਕਰਦੇ ਆ ਤੇ ਵੇਖਦੇ ਤੁਰ ਫਿਰ ਕੇ ਕੀ ਬਣਦਾ। ਤੇ ਬਸ ਇਹੀ ਕਹੋ ਆ। ਹੁਸਨ ਪੜਨ ਦਿਆ ਵਾ ਡਾਇਰੀ, ਕਿਉਂਕਿ ਅੰਗਰੇਜ਼ੀ 'ਚ ਬਹੁਤ ਭੁੱਲੇ ਦਾ ਨਾ ਇਹ, ਇਹਦਾ ਕਰਕੇ। ਜਿਵੇਂ ਤੁਹਾਨੂੰ ਦੱਸਿਆ ਕਿ ਹੁਣ ਚੱਲਦੇ ਆ ਟੈਂਕੀ ਤੇ, ਪਹਿਲਾਂ ਵੀ ਗਏ ਆ, ਤੇ ਹੁਣ ਕੱਢਦੇ ਮੋਟਰਸਾਈਕਲ, ਕੱਢ ਬਈ ਮੋਟਰਸਾਈਕਲ ਬਾਹਰ।
ਟੁੱਟਾ ਚੋਂ ਨਿਕਲੀ ਜਾਂਦਾ।
ਤੇ ਤੇ ਹੱਸਣ ਬੜਾ ਕਿਉਂ ਡਿਆ? ਹੱਸਣਾ ਹੀ ਤਾਂ ਕਰਕੇ ਡਿਆ, ਪਹਿਲਾਂ ਇਹਨੇ ਵਲੌਗ ਬਣਾਇਆ, ਮੈਂ ਚੁੱਪ ਕਰਕੇ ਖਲੋਤਾ ਸੀ ਦੋਵੇਂ ਜਣੇ, ਤੇ ਬਾਅਦ ਚ ਇੰਦਰ ਨੇ ਬਣਾਇਆ ਆਪਣੀ ਕਲਿੱਪ ਲਈ, ਅਸੀਂ ਚੁੱਪ ਕਰਕੇ ਖਲੋਤੇ। ਹੁਣ ਮੈਂ ਤੇ ਰੌਲਾ ਪਾਉਣ ਡਏ ਆ।
ਰੌਲਾ ਨਹੀਂ ਪਾਉਣ ਦੇ ਸਾਨੂੰ ਹਾਸਾ ਆ ਗਿਆ ਵੇ।
ਤੇ ਹੁਣ ਚਲੋ ਚੱਲਦੇ ਆ, ਨਾਲ ਖੜਦੇ ਆ ਅੱਜ ਹੁਸਨਪ੍ਰੀਤ ਸਿੰਘ ਨੂੰ। ਕੰਮ ਕਰ ਓਏ,
ਉਹ ਇਹਨੇ ਉੱਥੇ ਆਪਣੇ
ਇੱਧਰ ਪੰਜਾਬੀ ਬੋਲ ਸਕਦਾ ਤੂੰ? ਹਾਂ, ਇਹ ਚ ਪੰਜਾਬੀ ਬੋਲ ਸਕਦਾ।
ਹਾਂ, ਤੇ ਹੁਣ ਆਪਾਂ ਚੱਲੇ ਆ ਤੇ ਤੁਹਾਨੂੰ ਜਾ ਕੇ ਉੱਥੇ ਦੇਖਦੇ ਆ।
ਤੁਹਾਨੂੰ ਨਹੀਂ, ਜਾ ਕੇ ਉੱਥੇ ਇੱਕ ਟੈਂਕੀ ਦੇਖਦੇ ਆ।
ਅਸੀਂ ਜਾ ਕੇ ਟੰਕੀ ਦੇਖਦੇ ਆ, ਠੀਕ ਹੈ?
ਹਾਂ,
ਤੇ ਤੁਸੀਂ ਵੀ ਦੇਖਿਓ।
ਟੈਂਕੀ ਦਾ ਕੀ ਵੇਖਣਾ ਜੀ, ਵਿਊ ਵੇਖਿਓ।
ਟੈਂਕੀ ਦਾ ਵਿਊ ਵਿਖਾਉਨੇ ਆ। ਗਾਇਸ, ਸਰਪੰਚ ਚੈੱਕ ਕਰੋ।
ਚਲੀਏ।
ਸਰਪੰਚਾ
ਚੱਲ ਚੱਲ ਚੱਲ।
ਚਾਲਾ ਕਿੰਨਾ ਕੁ ਜਾਨਾ ਸਾਡੇ ਕੋਲ ਘੁੰਮਦਾ ਆ ਜਾਂਦਾ ਈ।
ਭੱਜ, ਕਿੱਥੇ ਭੱਜੇਗਾ ਅੱਜ?
ਭੱਜ ਭੱਜ, ਹੁਣ ਕਿੱਥੇ ਕੁ ਭੱਜੇਗਾ? ਮਗਰੇ ਤੇਰੇ ਚਾਂ ਦੇ। ਹਾਂ, ਆ ਗਈ, ਨਿਕਲ ਗਿਆ ਮਾਰਨ ਛਾਲਾਂ। ਚਲੋ ਜਾਂਦੇ ਹੁਣ ਆਪਾਂ, ਜਾਂਦੇ ਗਲੀਆਂ ਦੇ ਵਿੱਚ ਦੀ ਹੋ ਗਏ
ਆ ਜੋ ਸੁਪਰੀਤ ਦਾ ਘਰ ਆ।
ਏਦਾਂ ਨਾ ਕਹਿ।
ਆ ਮਗਰ ਹੁਸਨਪ੍ਰੀਤ ਦਾ ਘਰ। ਉਹ ਲੈ ਗੁਰੂਆ, ਫੇਰ ਕਿਹੜੀ ਗੱਲ ਦੱਸ। ਟੰਕੀ ਦਾ ਨੀ ਦਾ ਜੋ ਹੈਗੇ ਆ ਉਹ ਵਿਖਾਉਣਾ ਹੋ ਗਿਆ ਉਹ ਵੀ, ਤੇ ਆਪਣੇ ਚ ਭੈਣ ਭਰਾਵਾਂ ਨੇ ਪਸੰਦ ਕਰ ਲੈਣਾ ਵਾ ਚੀਜ਼ਾਂ ਨੂੰ, ਤੇ ਇਦਾਂ ਹੀ ਕਰ ਲੈਣਾ ਵਾ।
ਆ ਵੇਲਾ ਗੁਰਾ ਛੱਪੜ ਕਿੰਨਾ ਕਿੱਦਾਂ ਹੁੰਦਾ ਸੀ ਤੇ ਹੁਣ ਮੇਰੀ ਕੀ ਬਣਿਆ ਈ ਆ।
ਹਾਂ, ਇਹ ਹੁਸਨ ਕਾ ਛੱਪੜ ਆ ਵੀ, ਹੁਸਨ ਕਾ ਜਿਹੜਾ ਇੱਧਰ ਦਾ ਮਹੱਲਾ, ਇੱਧਰ ਦਾ ਪਾਣੀ ਇੱਧਰ ਹੁੰਦਾ ਨਾ ਛੱਪੜ 'ਚ।
ਜੇ ਰੂੜੀ ਵੀ ਹੁਣ ਉਹ ਸੰਗੀ ਕਹਿ ਦੂਗਾ।
ਨਹੀਂ ਨਹੀਂ, ਰੂੜੀ ਤੇ ਸਾਰਿਆਂ ਦੀ ਹੈ, ਛੱਪੜ ਵੀ ਸਾਰਿਆਂ ਦਾ ਹੀ ਹੈ। ਇਹ ਹੂੜੇ ਹੜੇ ਲੈਂਦਾ ਫਿਰਦਾ, ਸਾਨੂੰ ਗੁਜਾਜ ਨਹੀਂ ਸਿਖਾਉਂਦਾ ਗੱਡੀ ਦੀ।
ਆਹ ਦੁਕਾਨ ਕਿੰਨੇ ਪਾ ਦਿੱਤੀ ਓਏ?
ਮੈਂ ਇੱਥੇ ਪਹਿਲਾਂ ਸਾਡਾ ਪਹਿਲਾ ਘਰ ਹੁੰਦਾ ਸੀ, ਜਦੋਂ ਪਹਿਲੋਂ ਮਤਲਬ ਅਸੀਂ ਇੱਥੇ ਰਹਿੰਦੇ ਹੁੰਦੇ ਹਾਂ।
ਇੱਥੇ ਅੱਡਾ ਘਰ ਹੁੰਦਾ।
ਆਹ ਹੁੰਦਾ ਸਾਡਾ ਘਰ ਇੱਥੇ, ਆਹ ਇੱਥੇ ਦਰਵਾਜ਼ਾ ਹੁੰਦਾ ਜਿੱਥੇ ਆ ਕੋਠਾ ਜਿਹਾ ਵਾ। ਆਹ ਮਗਰ ਸਕੂਲ ਹੁੰਦਾ ਪ੍ਰਾਈਵੇਟ। ਬੜਾ ਚਿਰ ਇੱਥੇ ਇੱਥੇ ਬੜਾ ਚਿਰ ਰਿਹਾ।
ਆਹ ਵੀ ਨਹੀਂ ਵੱਜਣ ਦਿਆ।
ਇਹਨੂੰ ਇੰਦਰ ਨੂੰ ਨਹੀਂ ਪਤਾ ਇੰਨਾ, ਮੈਨੂੰ ਜ਼ਿਆਦਾ ਪਤਾ ਵਾ, ਕਿਉਂਕਿ ਮੈਂ ਇੱਥੇ ਬਚਪਨ ਆਪਣਾ ਮਾੜਾ ਮੋਟਾ ਕੱਢ ਕੇ ਗਿਆ, ਤਾਂ ਪਤਾ ਗਲੀਆਂ।
ਐ ਉਦੋਂ ਨਿਆਣਾ ਸੀ।
ਪਹੁੰਚ ਚੁੱਕੇ ਆ ਆਪਣੀ ਲੋਕੇਸ਼ਨ ਤੇ। ਤੇ ਤੁਹਾਨੂੰ ਇੱਧਰ ਚੈੱਕ ਕਰੋ, ਆਹ ਜਿਹੜਾ ਅੰਬ ਦਾ ਬੂਟਾ ਆਉਣਾ ਤੁਹਾਨੂੰ, ਇਹ ਕਰੀ ਜਿਹੜਾ ਅੰਬ ਦਾ ਬੂਟਾ ਨਾ ਉੱਪਰੋਂ ਇੱਧਰ ਉੱਥੇ ਮੁੱਢ ਕੱਢਿਆ ਦਾ, ਇੱਥੋਂ ਮੁੱਢ ਤੁਰਦਾ ਵਾ। ਇੱਧਰ ਤੁਹਾਨੂੰ ਵਿਖਾਵਾਂ, ਇੱਧਰ ਦੇਖੋ ਨਾਲ ਨਾਲ ਐਡਾ ਬਹੁਤ ਤਕੜਾ ਮਤਲਬ ਵੀ ਅੰਬ ਆਏ ਵੇਖੋ, ਘੱਟੋ ਘੱਟ ਮੇਰੇ ਹਿਸਾਬ ਨਾਲ ਘੇਰਾ ਘੇਰਾ ਇਹਦਾ ਪੰਜ ਫੁੱਟ ਦਾ ਵਾ। ਤੇ ਉੱਪਰੋਂ ਇੱਧਰ ਕਿੱਡਾ ਅੰਬ ਦਾ ਬੂਟਾ ਬਹੁਤ ਵੀ ਬਹੁਤ ਜ਼ਿਆਦਾ ਮਤਲਬ ਜਗ੍ਹਾ 'ਚ ਫੈਲਿਆ ਹੋਇਆ ਵਾ। ਤੇ ਅਸੀਂ ਚਲੋ ਆਉਂਦੇ ਰਹਿੰਦੇ ਇੱਥੇ। ਜੇ ਮੋਰ ਦੇ ਤੁਹਾਨੂੰ ਦੱਸਿਆ ਪਹਿਲਾਂ ਇੱਕ ਦਿਨ ਅਸੀਂ ਆਏ ਤੇ ਮੋਰ ਦਿਖੇ ਸੀ ਉਦਣ ਹੈਗੇ ਸੀ। ਹੁਣ ਹੋ ਸਕਦਾ ਵੀ ਧੁੱਪ ਧੱਪ ਚੜ੍ਹਨ ਦਾ ਕਰਕੇ ਨਾ ਹੋਣ, ਜ਼ਿਆਦਾਤਰ ਤੜਕੇ ਤੜਕੇ ਸਵੇਰੇ ਸਵੇਰ ਹੁੰਦੇ ਜਾਂ ਸ਼ਾਮ ਦਾ ਟਾਈਮ ਹੁੰਦੇ ਮੋਰ ਇੱਥੇ ਆਉਂਦੇ ਆ। ਤੇ ਅੱਜ ਤੇ ਹੈ ਹੀ ਨਹੀਂ। ਉਦੋਂ ਵੀ ਅਸੀਂ ਤੁਹਾਨੂੰ ਦੱਸਿਆ ਆਏ ਹਾਂ ਪਹਿਲੇ ਵਲੌਗ ਚੈੱਕ ਕਰ ਲਿਓ, ਮੋਰ ਵੇਖਣ ਤੇ ਉਦੋਂ ਵੀ ਨਹੀਂ ਦਿਖੇ।
ਸਾਡੇ ਘਰ ਹੁੰਦਾ ਨਾ,
ਤੇ ਆਹ ਵੇਖੋ, ਇਹ ਆਪਣੀ ਵੱਖਰੀ ਲੀਲਾ ਰਚਾਉਣ ਡੇ ਕਰਨ ਡੇ ਜੀ।
ਅਸੀਂ ਤਾਂ ਉਹ ਖਾਉਂਦੇ ਆ ਗਦਰ ਵਾਲਾ।
ਅੱਛਾ, ਸੋ ਗਾਇਸ ਬਾਕੀ ਸਾਰਿਆਂ ਨੂੰ ਪਤਾ ਹੀ ਹੋਣਾ ਵੀ ਇਹ ਨਲਕਾ ਵੀ ਪਹਿਲੇ ਆਪਾਂ ਨਲਕੇ ਚੱਲਦੇ ਸੀ, ਹੁਣ ਹੀ ਆ ਮੋਟਰਾਂ ਮਾਟਰਾਂ ਆ ਗਈਆਂ ਨੇ। ਚੱਲ ਇਹਨਾਂ ਦਾ ਵਿਚਾਰਿਆਂ ਦਾ ਉਹ ਕਹਿੰਦੇ ਟਾਈਮ ਪੀਰੀਅਡ ਜਿਹੜਾ ਖਤਮ ਹੋ ਗਿਆ ਹੁਣ, ਤੇ ਮੋਟਰਾਂ ਮਾਟਰਾਂ ਦਾ ਕਰਕੇ ਇਹ ਬੰਦ ਹੋ ਗਏ ਆ। ਪਰ ਇੱਕ ਟਾਈਮ ਇਹੋ ਜਿਹਾ ਕਦੀ ਆਉਣਾ ਵਾ ਵੀ ਇਹਨਾਂ ਦੀ ਫੇਰ ਲੋੜ ਪੈਣੀ ਆ। ਇਹਨਾਂ ਦੀ ਜਿਹੜੇ ਪੁਰਾਣੇ ਖੂਹ ਆ, ਇਹਨਾਂ ਲੋੜ ਪਊਗੀ ਇਹਨਾਂ ਨੂੰ ਫੇਰ।
ਪਾਣੀ ਆਈ ਡੂੰਗੀ ਚੱਲ ਜਾਣੀ ਆ ਤੇ ਹੁੰਦੀ ਕੋਈ ਨਾ ਲੋੜ ਪੈਣੀ।
ਹੂੰ ਜਦੋਂ ਬੰਦੀ ਬੱਤੀ ਬੰਦ ਹੋ ਗਈ, ਜਦੋਂ ਇੱਕ ਨਾ ਇੱਕ ਦਿਨ ਇਹੋ ਜਿਹਾ ਆਉਣਾ ਬੱਤੀ ਬੰਦ ਹੋਣੀ ਸਾਰੀ, ਤੇ ਫੇਰ ਤੈਨੂੰ ਲੋੜ ਪੈਣੀ ਆ।
ਕਮਾਈ ਹੋਣੀ ਅੱਜ,
ਫਿਰ ਤਾਂ ਫੋਨ ਹੀ ਬੰਦ ਹੋ ਜਾਣੇ ਆ।
ਵੇਖਣਾ ਕਿੰਨੇ ਵਲੌਗ
ਨਹੀਂ ਨਹੀਂ ਨਹੀਂ, ਇਹ ਮੇਰੀ ਗੱਲ ਸੁਣ, ਵਲੌਗ ਨਾ ਵੇਖੋ ਕੋਈ, ਪਾਣੀ ਤੇ ਬੰਦ ਹੋਇਆ ਵੇਖੋ ਕੋਈ ਕੋਈ। ਚਲੋ ਚੱਲੀਏ, ਉੱਤੇ ਜਾਣਾ ਵਾ।
ਉੱਤੇ ਹੀ ਆ।
ਉੱਤੇ ਤੇ ਜਾਣ ਲਿਆ।
ਮਾ ਮਾਰਾ ਧੱਕਾ ਉੱਤੇ ਛੱਡ ਕੇ ਤੇ ਸਿੱਧਾ ਉੱਤੇ।
ਜੋ ਜਹਾਂ ਪੇ ਆਇਆ ਉਸਕੋ ਉੱਪਰ ਵੀ ਜਾਣਾ।
ਓਏ ਇਹ ਕਹਿੰਦਾ ਕਹਿੰਦਾ ਉੱਤੇ ਜਾਣ ਲਈ, ਉੱਤੇ ਖੜ ਕੇ ਧੱਕਾ ਮਾਰ ਦੇਣਾ ਸਿੱਧਾ ਉੱਤੇ,
ਉਹ ਧਿਆਨ ਨਾਲ ਤੇਰੇ ਨਾਲ ਪੈਰ ਤੇਰੇ ਆਏ ਹੁਣ ਤੇ ਸਿੱਧਾ ਤੇ ਬੱਚੇ
ਸਿੱਧਾ। ਸਹੀ ਗੱਲ। ਚਲੋ ਚੱਲੀਏ ਆਪਾਂ ਉੱਪਰ।
ਇਧਰੋਂ ਡਾਈਵ ਮਾਰੀ ਪੁੱਠੀ ਐ।
ਫਰੀ ਕੰਟੈਂਟ ਇਹ ਵੱਖਰਾ
ਹਾਂ, ਆਪਣਾ ਜ਼ਿਆਦਾ ਦਿਮਾਗ ਇਸ ਚੀਜ਼ 'ਚ ਵੜ ਜਾਣਾ, ਆਪਾਂ ਨੂੰ ਕਰਨਾ ਹੀ ਪੈਣਾ ਜੋ ਮਰਜ਼ੀ ਕਰੀਏ।
ਆ।
ਆਪਾਂ ਨੂੰ ਇੰਨੇ ਇੰਨੇ ਆਪਾਂ ਨੂੰ ਵੀ ਹੋ ਜਾਣਾ ਨਾ ਇਸ ਚੀਜ਼ 'ਚ। ਬਾਅਦ ਆਪਾਂ ਸਕ੍ਰਿਪਟ ਲਿਖਣ ਦਾ ਪਏ, ਇੱਕ ਆਪਾਂ ਸਕ੍ਰਿਪਟ ਵੀ ਲਿਖਣੀ ਆ, ਆਪਾਂ ਐਡਿਟ ਵੀ ਕਰਨਾ ਉਹਨੂੰ, ਆਪਾਂ ਸ਼ੂਟ ਵੀ ਕਰਨਾ, ਆਪਾਂ ਦੱਸਣਾ ਵੀ ਆ ਵੀ ਕਿੱਦਾਂ ਕਰਨਾ ਵਾ।
ਯਾਰ ਆਪਾਂ ਇਦਾਂ ਵੀ ਇਦਾਂ ਵੀ
ਦੂਜੇ ਬੰਦੇ ਨੇ ਤੇ ਨਾਲ ਮਤਲਬ ਕਰਨੀ ਐਕਟਿੰਗ ਕਰਨੀ ਆ ਹਨਾ।
ਆਪਾਂ ਆਪਾਂ ਇਦਾਂ ਵੀ ਯਾਰ
ਮੰਨ ਲਾ ਕੋਈ ਨਵਾਂ ਬੰਦਾ ਲਿਆਵਾਂਗੇ ਆਪਾਂ, ਉਹਨੇ ਐਕਟਿੰਗ
ਤੇ ਅਸੀਂ ਡਏ
ਬਣਾ।
ਕਰਨੀ।
ਆ ਮਤਲਬ ਵੀ ਸਲਾਹ ਕਰਨ ਡਏ ਸਕ੍ਰਿਪਟ ਲਿਖਣ ਦੀ ਵਧੀਆ ਜੀ ਕੋਈ ਕਿਸੇ ਐਪੀਸੋਡ ਤੇ ਸਕ੍ਰਿਪਟ ਸਕ੍ਰਿਪਟ ਮਤਲਬ ਫਿੱਟ ਦਿਮਾਗ 'ਚ ਬਸ ਆਲਰੇਡੀ।
ਬਸ ਸਕ੍ਰਿਪਟ ਤੇ ਸਾਡੇ ਦਿਮਾਗ ਦੇ ਵਿੱਚ ਫਿੱਟ ਹੀ ਆ ਬਹੁਤ,
ਬਸ ਇਹ ਆ ਵੀ ਹੁਣ ਉਹ ਚੀਜ਼ ਤੇ ਕੰਮ ਕਰਨਾ ਵਾ, ਤੇ ਇੱਕ ਪੇਜ ਹੋ ਸਕਿਆ ਤੇ ਵੱਖਰਾ ਬਣਾਵਾਂਗੇ, ਦੋ ਪੇਜ ਤੇ ਆਪਾਂ ਉਹ ਵੀਡੀਓ ਪਾਇਆ ਕਰਾਂਗੇ।
ਉਹ ਚੀਜ਼ ਤੇ ਕੰਮ ਕਰਨਾ ਹੁਣ ਅਸੀਂ। ਹੂੰ
ਤੇ ਸਕ੍ਰਿਪਟ ਤੇ ਆਲਰੇਡੀ ਹੀ ਸਾਡੇ ਦਿਮਾਗ ਵਿੱਚ ਫਿੱਟ ਹੋ ਗਈ ਆ। ਬਸ ਹੁਣ ਇਹ ਆ ਵੀ ਕਿਸੇ ਦਿਨ ਕੱਢਦੇ ਆ ਟਾਈਮ ਤੇ ਉਹ ਸਕ੍ਰਿਪਟ ਪੂਰੀ ਕਰਕੇ ਲਿਖੀ ਆ, ਤੇ ਬਸ ਉਹਨੂੰ ਗਾੜੀ ਆਪਾਂ ਪੇਸ਼ ਕਰਨਾ ਸਾਰਿਆਂ ਸਾਹਮਣੇ, ਤੁਹਾਡੇ ਭੈਣ ਭਰਾਵਾਂ ਸਾਹਮਣੇ। ਉਹ ਪੇਜ ਦਾ ਨਾਂ ਹੀ ਤੁਹਾਨੂੰ ਮੈਂਸ਼ਨ ਕਰ ਦਾਂਗੇ ਜਦੋਂ ਹਲੇ ਬਣਾਇਆ ਨਹੀਂ, ਸੋਚਦੇ ਆ ਕੀ ਬਣਾਉਂਦੇ ਆ। ਤੇ ਚਲੋ ਵੇਖਦੇ ਕੀ ਬਣਦਾ ਵਾ, ਸਲਾਹ ਤੇ ਪੂਰੀ ਕਰਨਾ ਆ। ਕੀ ਸਲਾਹ ਫਿਰ ਹੁਣ ਪੱਕੀ ਆ ਨਾ ਸਲਾਹ ਆਪਣੀ?
ਹਾਂ, ਕੀ ਪੱਕੀ
ਸਲਾਹ ਪੱਕੀ ਆ ਕਿ
ਹਾਂ ਯਾਰ, ਨਹੀਂ ਇਹ ਕੰਮ ਕਰਨਾ ਪੈਣਾ। ਵਲੌਗ ਤੇ ਆਪਣੇ ਆਉਣਗੇ ਕੰਟੀਨਿਊਸਲੀ, ਕੰਟੀਨਿਊ ਕੰਟੀਨਿਊ ਵਲੌਗ ਚੱਲਣਗੇ, ਪਰ ਇਹੋ ਜਿਹਾ ਕੰਮ ਕਰਨਾ ਨਾਲ ਸਕ੍ਰਿਪਟ ਲਿਖ ਕੇ ਵੀ ਵਧੀਆ ਜੀ ਕੋਈ ਕੰਟੈਂਟ ਲੱਭ ਕੇ ਨਾਲ ਆਪਾਂ ਉਹ ਵੀ ਵੀਡੀਓ ਪਾਇਆ ਕਰਨੀਆਂ ਵਾ ਵੀ ਚਲੋ ਸਟੋਰੀ ਟਾਈਪ ਵੀ ਅਗਲੇ ਨੂੰ ਵੇਖਣ 'ਚ ਬੋਰਿੰਗ ਨਾ ਹੋਵੇ, ਫਨ ਮਿਲੇ ਤੇ ਕੁਛ ਵੀ ਸਿੱਖਣ ਨੂੰ ਵੀ ਮਿਲ ਜੇ ਵਿੱਚੋਂ।
ਸਟੋਰੀ ਟਾਈਪ ਥੋੜੀ ਹੋਵੇ ਹਨਾ, ਥੋੜਾ ਸਾ ਨਾ ਥ੍ਰਿਲਰ ਟਾਈਪ ਜਿਹਾ ਬਣਾਉਣਾ ਆਪਾਂ ਵੀ ਇਦਾਂ ਸਸਪੈਂਸ ਰਵੇ, ਮਤਲਬ ਇੱਕ ਇਮੋਸ਼ਨਲ ਜੀ ਵੀ ਚੀਜ਼ ਹੋ ਜੇ, ਕਮੇਡੀ ਵੀ ਹੋ ਜੇ ਤੇ ਮਤਲਬ ਐਕਸ਼ਨ ਵੀ ਥੋੜਾ ਬਹੁਤ ਹੋ ਜੇ।
ਹਾਂ, ਥ੍ਰਿਲਰ ਟਾਈਪ ਜਿਹਾ ਬਣਾਉਣਾ ਵਾ। ਹਾਂ, ਇਮੋਸ਼ਨਲ ਚੀਜ਼, ਹਾਂ ਸਹੀ ਗੱਲ, ਐਕਸ਼ਨ ਵੀ ਹੋ ਜਾਏ, ਕਮੇਡੀ ਹੋ ਜਾਏ, ਉਹ ਮਾੜਾ ਜਿਹਾ ਮਤਲਬ ਆਪਾਂ ਪਾਰਟ ਬੰਦ ਕਰਤਾ ਜਾਂ ਜਿਵੇਂ ਵੀ ਆ, ਤੇ ਉਹ ਅਗਲੇ ਪਾਰਟ ਵੇਖਣ ਵਾਲਾ ਬਣੂ ਕੋਈ ਵੀ ਯਾਰ ਪਹਿਲੋਂ ਆਹ ਕੋ ਕੀਤਾ ਸੀ।
ਉਹਨੇ ਔਨ ਦਾ ਵੇ ਆ ਸਭ ਕੁਝ।
ਕੋਈ ਨਹੀਂ ਆਉਂਦਾ ਵੇ ਆ ਵੀ ਹੁਣ। ਤੇ ਕੋਈ ਨਹੀਂ, ਮਿਲਦੇ ਆ ਤੁਹਾਨੂੰ ਉਹ ਵੀਡੀਓ ਦੇ ਨਾਲ। ਹੁਣ ਆ ਨਾਲ ਸਾਡੇ ਨਾਲ ਰਲ ਗਿਆ ਬੰਦਾ ਸਾਡਾ ਆਪਦਾ, ਅਸੀਂ ਫਿਲਹਾਲ ਤਾਂ ਅਸੀਂ ਤਿੰਨੇ ਜਾਣੇ ਹੀ ਆ, ਤੇ ਅਸੀਂ ਤਿੰਨੇ ਜਾਣੇ ਹੋ ਸਕਿਆ ਤੇ ਅਸੀਂ ਬਣਾਵਾਂਗੇ, ਤੇ ਇੱਕ ਅੱਧਾ ਮੁੰਡਾ ਜੇ ਨਾਲ ਰਲੂਗਾ ਕੋਈ ਰਲਾ ਲਾਂਗੇ, ਨਹੀਂ ਤੇ ਫਿਰ ਆਪ ਤਾਂ ਅਸੀਂ ਜਿੰਨਾ ਹੋ ਸਕਿਆ ਵਧੀਆ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂਗੇ,
ਜਿਵੇਂ ਜਿਵੇਂ ਕੰਮ ਕਰਾਂਗੇ ਫਿਰ ਉਵੇਂ ਉਵੇਂ ਬੰਦੇ ਤੁਹਾਨੂੰ ਪਤਾ ਨਾਲ ਜੁੜੀ ਜਾਂਦੇ ਹੁੰਦੇ ਆ।
ਜੁੜੀ ਜਾਣਗੇ।
ਬਾਕੀ ਪਹਿਲਾਂ ਹੁਣ ਸਟਾਰਟ ਆਪ ਹੀ ਕਰਨਾ ਪੈਣਾ।
ਸਹੀ ਗੱਲ, ਪਹਿਲਾਂ ਆਪ ਸਟਾਰਟ ਕਰਨਾ ਪੈਣਾ, ਕਰਦੇ ਹਾਂ ਉਹ ਵੀ ਕੰਮ। ਜਾਣੇ ਟੈਂਕੀ ਤੇ।
ਜਾਂਦੇ ਪਿਆ ਵੇਖ ਤੇ ਮਤਲਬ ਤੁਹਾਨੂੰ ਮੈਂ ਇਹ ਗੱਲ ਦੱਸਣੀ ਸੀ ਕਿ
ਸੋ ਗਾਇਸ, ਹੁਸਨ ਵੀ ਬਣਾਉਂਦਾ ਵਲੌਗ ਤੇ ਆ ਆ ਗਿਆ ਜੀ।
ਹਵਾ ਆ ਰਹੀ ਆ ਬਹੁਤ ਜ਼ਿਆਦੀ, ਦੇਖ ਸਕਦੇ ਤੁਸੀਂ ਯਾਰ ਨਹੀਂ ਜਾਂਦੇ ਪਰ
ਚਲੋ ਬਈ,
आपको कहा था ना कि ऊपर मतलब मौसम बढ़िया होगा, हवा बहुत चल रही।
सांस फूल रही है, हम घूम रहे हैं। ਇੱਕ ਵਾਰ ਫੇਰ ਆ ਗਏ ਆ ਟੈਂਕੀ ਤੇ।
ਉੱਤੇ ਆ ਗਏ ਵੇ ਓਏ।
ਪਿੰਡ ਚੈੱਕ ਕਰੋ ਸਾਡਾ, ਇਧਰਲੀ ਸਾਈਡ ਸਾਰਾ ਪਿੰਡ ਹੈ ਆਪਣਾ। ਟੈਂਕੀ 'ਤੇ ਆ ਗਏ ਹਾਂ, ਟੈਂਕੀ 'ਤੇ ਨਾਲ ਮੇਰੇ ਇੰਦਰ ਤੇ ਹੁਸਨ। ਹੁਸਨ ਥੱਲੇ ਥੱਲੇ ਹੀ ਹੋਣ ਲਾ ਡਰਨ ਡਿਆ ਵਿਚਾਰਾ। ਵੇਖਾਂ ਕੋਲ ਆਇਆ ਕਿ ਨਹੀਂ ਆਇਆ। ਉਹ ਆ ਗਿਆ ਵਾ,
ਤੇ ਆ ਗਏ ਬੰਦੇ ਨੂੰ ਇੱਕ ਕਹਿਣਾ ਨਹੀਂ ਹਜੇ ਅਸੀਂ ਉੱਪਰ ਨਹੀਂ ਚੜੇ, ਲੱਤਾਂ ਕੰਬਦੀਆਂ ਗੁਰੂ, ਲੱਤਾਂ ਕੰਬਦੀਆਂ ਆ।
ਉਹ ਧਿਆਨ ਨਾਲ ਵੀ।
ਇਧਰ ਉਹ ਵੀ ਬਣਾ ਰਿਹਾ ਵੀਡੀਓ। ਇੱਧਰ ਦੇਖੋ ਯਾਰ, ਜਿੱਦਾਂ ਮਰਜ਼ੀ ਨਾ ਚਲੋ ਕਹਿਣਾ, ਇੱਧਰ ਵੇਖ ਕਿੰਨੀ ਉਚਾਈ ਯਾਰ।
ਕਹਿੰਦਾ ਲੱਤਾਂ ਕੰਬਦੀਆਂ ਵਾ। ਅੰਬ ਦਾ ਬੂਟਾ ਵੀ ਥੱਲੇ ਰਹਿ ਗਿਆ ਹੁਣ ਤੇ। ਪਰ ਵੀ ਇੱਕ ਸ਼ਾਟ ਹੁਣ ਲੈਨੇ ਆਪਾਂ ਵਾਈਡ ਐਂਗਲ 'ਚ।
ਮੇਰੀ ਵੀਡੀਓ ਦਾ ਸਾਰਾ ਕੰਮ ਜਿੱਦਾਂ ਮਤਲਬ ਆ ਦੇ ਆ ਵੀ ਟਾਵਰ ਦਾ ਬਹੁਤ ਮੁਸ਼ਕਿਲ ਹੁੰਦਾ ਆ ਹਨਾ।
ਇਹ ਆ ਵਾਈਡ ਐਂਗਲ।
ਥੋੜਾ ਕੰਮ ਰਿਸਕੀ ਹੈ ਤੇ ਆਉਣਾ ਨਹੀਂ ਚਾਹੀਦਾ, ਨਹੀਂ ਤੇ ਤੁਹਾਨੂੰ ਪਤਾ ਮੈਂ
ਸੋ ਗਾਇਸ, ਆਹ ਟਾਵਰ ਆ ਸਾਡੇ ਇੱਥੋਂ ਦਾ, ਮਤਲਬ ਏਅਰਟੈਲ ਦਾ ਟਾਵਰ ਆ, ਏਅਰਟੈਲ ਵਾਲਿਆਂ ਨੇ ਲਾਇਆ ਸੀ। ਪਰ ਇਹਦੇ ਤੇ ਆ ਜਿਹੜੇ ਬਕਸੇ ਤੁਹਾਨੂੰ ਪਤਾ ਸਾਰੇ ਫਿੱਟ ਕੀਤੇ ਹੁੰਦੇ ਹਰੇਕ ਕੰਪਨੀ ਨੇ। ਆਹ ਟਾਵਰ ਆ, ਤਾਂ ਇਹ ਸਾਡੇ ਪਿੰਡ 'ਚ ਨੈਟਵਰਕ ਪ੍ਰੋਬਲਮ ਆ ਜੇ ਇੱਕ ਬਹੁਤ ਜ਼ਿਆਦਾ ਘੱਟ ਆਉਂਦੀ ਆ ਕਿ। ਗਾਇਸ, ਤੁਹਾਨੂੰ ਮੈਂ ਵਿਖਾਉਣਾ ਸਾਰਾ ਇੱਕ ਇੱਕ ਸਾਈਡ ਤੋਂ ਲੈ ਕੇ ਇੱਧਰ ਦੀ ਸਾਈਡ ਤੋਂ ਲੈ ਕੇ ਸਾਰਾ ਕੁਝ ਵਿਊ ਵਿਖਾਉਣਾ। ਹੁਣ ਵੇਖੀ ਜਾਓ ਐ ਨੂੰ, ਇੱਧਰ ਦੇਊ ਪਿੰਡ, ਫਿਰ ਐ ਨੂੰ ਜਹਾਂਗੀਰ, ਤੇ ਇੱਧਰ ਆਪਣਾ ਪਿੰਡ ਆ ਜਾਂਦਾ ਗਾੜੀ
ਹਾਂ ਮੇਰੀ
ਐ ਨੂੰ ਜਾਂਦੇ। ਤੇ ਆ ਇੰਦਰ ਖਲੋਤਾ,
ਹੁਣ ਤੇ ਜਿੱਦਾਂ ਮੈਂ ਤੁਸੀਂ ਦੇਖੋਗੇ ਤੁਹਾਨੂੰ ਇਹ ਚੀਜ਼ ਨਹੀਂ ਲੱਗਣੀ।
ਆਹ ਖੰਡ ਖੰਡ
ਮੈਂ ਕਿਹਾ ਜਦੋਂ ਬੰਦਾ ਉੱਥੇ ਆ ਜਾਂਦਾ ਪਤਾ ਹੀ ਅਸਲ ਚ ਉਦੋਂ ਲੱਗਦਾ ਹਨਾ ਕੀ ਗੱਲ ਆ।
ਉਹ ਥੱਲੇ ਆ ਤੂੰ ਕਰਨਾ ਇੱਥੇ ਜਿਹੜਾ
ਡਰ ਬਹੁਤ ਲੱਗਣ ਡਿਆ, ਸਾਡੇ ਲੱਤਾਂ ਕੰਬਣ ਡੀਆਂ ਗੁਰੂ।
ਲੱਤਾਂ ਕੰਬਣੀ ਇੱਥੇ ਖਲੋਤੇ ਹੋਣਾ ਸੀ, ਇੱਧਰ ਆਇਆ ਥੱਲੇ।
ਤੇ ਉਹਦਾ ਪਰ ਮੈਂ ਦੇਖਦਾ ਆ ਜਾ ਕੇ ਟਰਾਈ ਕਰਨਾ, ਦਿਲ ਨਹੀਂ ਕਰ ਰਿਹਾ।
ਤੇ ਆ ਸਾਰਾ ਪਿੰਡ ਆਪਣਾ। ਗਾਇਸ, ਤੁਹਾਨੂੰ ਵਿਖਾਉਣਾ ਮੇਰੇ ਪਿੱਛੇ ਹੁਸਨ ਆ, ਉੱਪਰ ਚੜਿਆ ਸੀ, ਇਹਨੂੰ ਰੋਕਣ ਵੀ ਉੱਪਰ ਨਾ ਜਾ ਜਾ। ਜਿਸ ਤੱਕ ਆ ਕੇ ਇੰਨਾ ਬੜਾ ਭਲ ਮੰਨਦਾ ਨਹੀਂ, ਕਹਿੰਦਾ ਮੈਂ ਤਾਂ ਜਾਣਾ। ਉਹ ਵੇਖੋ ਕਿੱਥੇ ਜਾਣ ਡਿਆ,
ਇਹ ਆਪਦੇ ਰਿਸਕ ਤੇ ਚੱਲਿਆ ਗਾਇਸ।
ਇਹ ਆਪਦੇ ਰਿਸਕ ਤੇ ਜਾਣ ਡਿਆ ਜੀ। ਤਾਂ ਭਾਈ ਸਾਹਿਬ ਤੇਰੇ ਬਾਪੂ ਨੇ ਕਿਹਾ ਨਾ ਉਹਨੂੰ, ਸਾਡੇ ਮੁੰਡੇ ਨੇ ਕਹੋ ਕਿ ਸਾਨੂੰ ਨਾ ਬਾਈ ਕਵੀ ਥੱਲੇ ਆਇਆ, ਥੱਲੇ ਆਇਆ ਜਾਣਾ ਤਾਂ ਜਾਈਦਾ ਹੁੰਦਾ।
ਇਹਨੂੰ ਕਿਹਾ ਪੌੜੀਆਂ ਨਹੀਂ ਸਹੀ ਯਾਰ, ਪੌੜੀਆਂ ਨਹੀਂ ਸਹੀ, ਮੇਨਟੇਨੈਂਸ ਨਹੀਂ ਹੈਗੀ ਆ ਚੀਜ਼ ਦੀ।
ਇੱਕ ਪੌੜੀਆਂ ਦੀ ਮੇਨਟੇਨੈਂਸ ਨਹੀਂ ਹੈਗੀ ਇਹਨਾਂ ਦਾ, ਪੈਂਪਾਂ ਦਾ ਕੋਈ ਪਤਾ ਨਹੀਂ ਆ। ਇਧਰ ਢਿੱਲੇ ਇਹ ਦਿਖਾਦੇ ਤੇ
ਉਹ ਨਾਲ ਯਾਰ ਗੱਲ ਉਹਦੀ ਵੀ ਸਹੀ ਹੋਵੇ, ਉੱਥੇ ਤੇਰਾ ਆਈਆਂ ਤੇ ਮੈਂ
ਆਇਆ ਹੁਣ ਥੱਲੇ ਚੱਲੀਏ।
ਉੱਤੇ ਸਲੈਬ ਨੂੰ ਤੇੜਾਂ ਆਈਆਂ, ਇਹਨੂੰ ਉੱਤੇ ਜਾ ਕੇ ਉੱਥੇ ਕਰਨਾ।
ਚਲੋ ਚੱਲੀਏ, ਮੈਂ ਚੱਲਿਆ ਥੱਲੇ। ਆਓ ਜਿਹਨੇ ਜਾਣਾ, ਮੈਂ ਤੇ ਭਾਈ ਸਾਹਿਬ ਚੱਲਿਆ ਜੇ।
ਚੱਲ ਆ ਚੱਲੀਏ।
ਹਵਾ ਜੀ ਅੱਗੇ ਬੜੀ ਵਗਣ ਡਈ, ਮੈਨੂੰ ਇਹ ਹੁੰਦਾ ਹੀ ਆ ਵੀ ਚੱਲ ਕਿਤੇ ਚਲੋ ਚੱਲਦੇ ਆ ਆਪਾਂ। ਤੁਹਾਨੂੰ ਐ ਦੀ ਵਿਖਾਉਣਾ ਜੇ ਦੇਖ ਪਿਆ ਤੇ।
ਆ ਯਾਰ ਥੱਲੇ ਬਹਿ ਯਾਰ, ਆ ਥੱਲੇ ਬਹਿ, ਇਹ ਕੋਈ ਪਤਾ ਨਹੀਂ ਨਿਕਲ ਕੇ ਉੱਧਰ ਡਿੱਗ ਜਾਣ
ਇਹ ਉਹ ਖਲੋਤਾ ਉੱਤੇ
ਤੇ ਮੈਂ ਥੱਲੇ ਜਾ ਸਕਦਾ ਹੋਵੇ ਵੀਡੀਓ ਬਣਾ ਰਿਹਾ ਨਹੀਂ ਯਾਰ। ਉਦਾਂ ਮੈਂ ਚੱਲ ਜਾਣਾ ਉੱਤੇ, ਆਵੇ ਤੁਹਾਡੇ ਸਾਹਮਣੇ ਉੱਤੇ ਆ ਤੇ ਗਿਆ ਮੈਂ, ਪਰ ਹੁਣ ਮੈਂ ਪਤਾ ਕਿਉਂ ਨਹੀਂ ਆਵੇ। ਆਹ ਦੇਖ ਸਕਦੇ ਤੁਸੀਂ ਯਾਰ,
ਗੁਰਾ, ਚੱਕਰ ਆਉਂਦੇ ਉਹ ਤਾਂ ਨੂੰ ਨਾ ਵੇਖੀ ਵੇਖੀ ਚੱਕਰ ਆਉਂਦੇ। ਮੈਂ ਚੱਲਿਆ ਥੱਲੇ ਪਾਉ,
ਠੀਕ ਆ ਤੇ ਯਾਰ
ਚੱਲੀਏ ਮੈਂ ਸੱਟ ਸੁੱਟ। ਮੈਂ ਤੇ ਫਾਈਨਲੀ ਆ ਗਿਆ ਥੱਲੇ ਟੈਂਕੀ ਤੋਂ। ਮੈਂ ਚੜਿਆ ਉੱਪਰ ਤੇ ਇਹਨਾਂ ਨੂੰ ਮੈਂ ਕਹਿ ਇਹਨਾਂ ਦੋਵਾਂ ਜਾਣਾ ਥੱਲੇ ਆ ਜਾਓ, ਤੇ ਆਉਣ ਨਹੀਂ ਡੇ। ਮੈਂ ਚੱਲ ਮੈਂ ਜਾਵਾਂ ਥੱਲੇ, ਆਪੇ ਆ ਜਾਣਗੇ। ਆ ਜਾਓ ਓਏ, ਤੇ ਆਪੇ ਆ ਜਾਣਗੇ। ਮੈਨੂੰ ਤੇ ਨਾ ਉੱਤੇ ਜਿਹੜਾ ਹਵਾ ਵਗਦੀ ਤੇ ਡਰ ਜਿਹਾ ਲੱਗਦਾ ਸੀ। ਮੈਂ ਸੋਚਣਾ ਮੈਂ ਕੀ ਐਵੇਂ ਰਿਸਕ ਲੈਣਾ ਵਾ, ਤੇ ਥੱਲੇ ਚੱਲਦੇ ਨਾ। ਤੇ ਇਹਨਾਂ ਨੂੰ ਮੈਂ ਕਿਹਾ ਵੀ ਆਉਣ ਡੇ, ਚੱਲ ਹੌਲੀ ਹੌਲੀ ਚਲ ਆ ਜਾਂਦੇ, ਤੁਹਾਨੂੰ ਵਿਖਾਉਣਾ ਮੈਂ। ਉੱਤੇ ਦੇ ਪੂਰਾ ਉਮਰ ਵੀ ਪੈਰ ਕੰਬਣ ਡੈ ਪੈਂਦੇ। ਮਤਲਬ ਪਹਿਲੋਂ ਵੀ ਗੱਡੀਆਂ ਚੜੇ ਉਦੋਂ ਨਹੀਂ ਇੱਦਾਂ ਹੁੰਦੀ ਸੀ ਭਲਾ, ਪਤਾ ਕੀ ਗੱਲ ਯਾਰ, ਫੇਰ ਬਹੁਤ ਦਿਨਾਂ ਬਾਅਦ ਆਏ ਆ ਤੇ ਇਹਦਾ ਕਰਕੇ ਨਾ ਡਰ ਜਿਹਾ ਲੱਗਣ ਆਪਣਾ ਕੀ ਗੱਲ ਹੁੰਦੀ ਇੱਕ ਦਿਮਾਗ ਬੰਦੇ। ਜੇ ਬੰਦਾ ਆਪਣੇ ਮਨ 'ਚ ਡਰ ਲੈ ਕੇ ਤਾਂ ਨਾ ਜਾਵੇ ਜਾਂ ਕਿਤੇ ਕਿਸੇ ਵੀ ਕੰਮ ਨੂੰ, ਫਿਰ ਡਰ ਹੀ ਲੱਗੀ ਰਹਿਣਾ। ਜੇ ਆਪਾਂ ਅੰਡਰ ਹੋ ਕੇ ਜਾਈਏ ਤੇ ਫਿਰ ਮੈਂ ਪਹਿਲੋਂ ਸ਼ੁਰੂ ਤੋਂ ਹੀ ਡਰ ਜਿਹਾ ਲੈ ਕੇ ਚੱਲਿਆ ਮਨ 'ਚ ਵੀ ਜਿਵੇਂ ਨਾ ਇੱਕ ਉੱਤੇ ਮੇਨਟੇਨੈਂਸ ਨਹੀਂ ਹੈਗੀ ਇਹਦੀ ਮਾਲ ਪੌੜੀਆਂ ਦੀ। ਇੱਧਰ ਦੇਖੋ, ਤੁਹਾਨੂੰ ਵਿਖਾਉਣਾ ਸਾਰੇ, ਇੱਧਰ ਦੇਖੋ, ਆਹ ਚੀਜ਼ਾਂ ਸਾਰੀਆਂ ਉਖੜੀਆਂ ਪਈਆਂ ਵੇ, ਇੱਦਾਂ ਸਾਰੀ ਚੀਜ਼ਾਂ ਉਖੜੀਆਂ ਪਈਆਂ ਤੇ ਇਹਦੀ ਮੇਨਟੇਨੈਂਸ ਨਹੀਂ ਹੈਗੀ। ਮੇਨਟੇਨੈਂਸ ਹੋਵੇ ਨਾ ਮਸਾਂ ਪੂਰਾ ਪੌੜੀਆਂ ਦੀ, ਫੇਰ ਕੋਈ ਗੱਲ ਵੀ ਨਹੀਂ। ਪੌੜੀਆਂ ਵੀ ਨਾ ਉੱਤੇ ਤੇੜਾਂ ਆਈਆਂ ਪਈਆਂ ਵਿੱਚ ਲੈਂਟਰ 'ਚ, ਤੇ ਆਪਾਂ ਫਿਰ ਰਿਸਕ ਕਾਹਤੋਂ ਲੈਣਾ ਵਾ? ਇਹ ਤੋਂ ਚੰਗਾ ਤੇ ਆਪਾਂ ਥੱਲੇ ਆ ਜਾਂਦੇ ਹਾਂ ਵਿਖਾਉਣ। ਬਾਈ ਸਾਹਿਬ ਵੇਖੋ ਕਿੱਡਾ ਅੰਬ ਦਾ ਬੂਟਾ, ਬਹੁਤ ਪੁਰਾਣਾ ਬੂਟਾ, ਮਤਲਬ ਵੀ ਅੰਗਰੇਜ਼ਾਂ ਦੇ ਵੇਲੇ ਦਾ ਇਹ। ਘੱਟੋ ਘੱਟ ਸੌ ਡੇਢ ਸੌ ਸਾਲ ਹੋ ਗਿਆ ਬੂਟੇ ਨੂੰ ਇਹਨੂੰ, ਸੌ ਸਾਲ ਤੋਂ ਪਲੱਸ ਹੀ ਹੋ ਚੱਲਿਆ ਹੋਣਾ। ਟੈਂਕੀ ਵੀ ਉਹ ਕਿੰਨੀ ਉੱਚੀ। ਅਜੇ ਮੈਂ ਪੂਰਾ ਥੱਲੇ ਨਹੀਂ ਗਿਆ, ਅਜੇ ਵੀ ਇੱਕ ਅੱਧੀ ਮੰਜ਼ਿਲ ਉੱਤੇ ਹੀ ਆ ਮੰਨ ਲਓ। ਸੋ ਗਾਇਸ, ਉਹ ਉੱਥੇ ਮੋਟਰ ਚੱਲਣ ਦੀ ਬੰਬੀ। ਮੇਰਾ ਤਾਂ ਨਹਾ ਕੇ ਜਾਈਏ ਇੱਕ ਵਾਰ, ਨਹਾ ਕੇ ਜਾਂਦੇ ਆ, ਫਰੈਸ਼ ਫਰੁਸ਼ ਹੋ ਜਾਵਾਂਗੇ। ਘਰੇ ਜਾ ਕੇ ਵੀ ਨਹਾਉਣਾ ਹੀ ਆ, ਮੇਰਾ ਤਾਂ ਇੱਥੇ ਨਹਾ ਕੇ ਜਾਈਏ। ਇਹ ਫਸਲਾਂ ਪੱਕਣ ਡੀਆਂ ਹੁੰਦਾ ਹੌਲੀ ਹੌਲੀ। ਸੋ ਗਾਇਸ, ਉਹ ਆਉਂਦੇ ਹੋਏ ਮੁੰਡੇ ਉੱਤੋਂ,
ਜੰਗ ਜਿੱਤ ਕੇ ਹਟਾਂਗੇ, ਅੱਗੇ ਨੇ ਵੱਡੀ ਸ਼ਹਿਰ ਰੱਖਿਓ।
ਆਹ ਆਉਂਦਾ ਵਲੌਗਰ, ਦੋਵੇਂ ਵਲੌਗਰ।
ਕਹਿੰਦੇ ਜਦੋਂ ਮੈਂ ਕਹਿੰਦੇ ਮਿਸਟਰ ਕੀ ਨਾਲ
ਓਏ ਤੂੰ ਏਦਾਂ ਨਾ ਭਾਰ ਜਾ ਪਾ ਪਾ ਗਿਆ ਇਹਨਾਂ ਨੂੰ, ਜੇ ਇੱਕ ਅੱਧੀ ਕਰੀ ਖਿਸਕ ਗਈ ਨਾ ਵਿੱਚੋਂ ਆ ਪੈਂਪ ਜਾ ਤੇਰਾ। ਹੁਸਨ ਤੈਨੂੰ ਕਹਿਣਾ ਵਾ, ਹਾਂ ਹਾਂ ਏਦਾਂ ਨਾ
ਜੇ ਮੰਨ ਲਾ ਇੱਥੋਂ ਡਿੱਗ ਵੀ ਜਾਵਾਂਗੇ, ਲੱਤ ਬਾਂਹ ਟੁੱਟਣੀ ਆ।
ਲੱਤ ਬਾਂਹ ਪਤਾ ਨਹੀਂ ਦਾ ਕਿਸਮਤ ਦਾ, ਲੱਤ ਬਾਂਹ ਟੁੱਟਣੀ ਤੂੰ ਗੜੀ। ਗਾਇਸ, ਹੁਣ ਤੁਹਾਨੂੰ ਵਿਖਾਉਣਾ ਸਾਰਾ ਆਪਰੇਟਰ ਸਿਸਟਮ, ਇਹ ਤੇ ਚੈੱਕ ਕਰੋ, ਵਾਈਡ ਐਂਗਲ 'ਚ ਬਣਾਉਣਾ।
ਸਾਰਾ ਕੁਝ ਟੁੱਟਾ ਪਿਆ ਅੰਦਰ ਇਧਰ,
ਹੋਰ ਵੀ ਲਾ ਕੇ ਜਾਈ ਆਪਣੇ ਕੰਮ ਤੇ ਉਹ।
ਸਾਰਾ ਕੁਝ ਟੁੱਟਾ ਭੱਜਾ ਪਿਆ। ਟੈਂਕੀ ਦੀ ਟੈਂਕੀ ਦੀ ਹਾਲਤ ਐ ਖਸਤਾ ਹੋਈ ਪਈ, ਦੇਖੋ ਸ਼ੀਸ਼ੇ ਸ਼ੀਸ਼ੇ ਐ ਟੁੱਟੇ ਪਏ।
ਗੇਮ ਪੈ ਗਈ ਇਧਰੇ, ਗੇਮ ਪਈ ਏ।
ਪੂਰੀ ਹੱਥ ਕਰਾਉਣਾ ਤੁਸੀਂ। ਤੇ ਇਧਰ ਦੇਖੋ, ਸਾਰਾ ਕੁਝ ਟੁੱਟਾ ਭੱਜਾ ਪਿਆ ਇੱਧਰ, ਖਤਮ ਹੋਈ ਪਈ ਕਹਾਣੀ। ਸੋ ਗਾਇਸ, ਹੁਣ ਬੈਠੇ ਆ ਤੇ ਅਨੁਪਮਾ ਦੇਖਣ ਆ, ਅਨੁਪਮਾ ਵਾਲਾ ਸ਼ੋਅ। ਤੇ ਹੁਣ ਖਾਣੇ ਰੋਟੀ, ਅਨੁਪਮਾ ਵਾਲਾ ਸ਼ੋਅ ਵੇਨੇ, ਨਾਲ ਖਾਣੇ ਰੋਟੀ। ਹਲੇ ਇੰਦਰ ਖਾਣ ਡਿਆ ਵਾ, ਇੰਦਰ ਖਾ ਕੇ ਹਟਦਾ। ਫਿਰ ਜਿਵੇਂ ਤਾਂ ਵੇਖਿਆ ਫਿਰ ਟੈਂਕੀ ਤੇ ਗਏ ਹਾਂ ਤੇ ਉਹ ਵੀ ਚੱਲ ਜਾਂਦੇ ਆ, ਰੋਟੀ ਰਾਟੀ ਖਾ ਕੇ ਬਾਹਰ ਤੁਰਨ ਫਿਰਨ ਜਾਂਦੇ ਬਾਅਦ ਚੋਂ ਨਾ।
आपकी बेटी आपसे बहुत प्यार करती है।
ਸੋ ਗਾਇਸ, ਹੁਣ ਖਾਣੇ ਰੋਟੀ। ਰੋਟੀ ਵਿੱਚ ਬਣਾਇਆ ਜੇ ਦਹੀਂ ਭੁਰਲੀਆਂ ਵਾਲਾ, ਨਾਲ ਗੋਭੀ ਦੀ ਸਬਜ਼ੀ ਤੇ ਨਾਲ ਰੋਟੀ। ਇੰਦਰ ਖਾਣ ਡਿਆ ਰੋਟੀ ਇੱਧਰ, ਇਹ ਰੋਲ ਬਣਾਏ ਖਾਣ ਡਿਆ ਗੋਭੀ ਵਾਲੀ ਸਬਜ਼ੀ ਦਾ। ਤੇ ਉਧਰ ਵੇਖਣੇ ਅਨੁਪਮਾ, ਨਾਲ ਦੇ ਨਾਲ ਟੀਵੀ, ਨਾਲ ਨਾਲ ਰੋਟੀ, ਤੇ ਦਾ ਰੋਟੀ ਖਾ ਕੇ ਬਾਅਦ ਆ ਗਿਆ। ਅਈਅਰ ਨੂੰ ਕੁੱਟਤਾ ਉਹਨਾਂ ਨੇ। ਸੋ ਇਹ ਗਾਇਸ, ਹੁਣ ਜਾਂਦੇ ਆ ਬਾਹਰ ਤੁਰਨ ਫਿਰਨ। ਰੋਟੀ ਰਾਟੀ ਖਾਧੀ ਆ ਤੇ ਤੁਰ ਫਿਰ ਕਰਨਾ ਘੜੀ, ਗੱਲਾਂ ਬਾਤਾਂ ਕਰਨ ਨਾਲ ਸੈਰ ਕਰ ਆਉਂਦੇ। ਨਾਲ ਚੱਲਿਆ ਇੰਦਰ ਤੇ ਨਾਲ ਚੱਲਿਆ ਡੈਡੀ, ਡੈਡੀ ਚੱਲੇ, ਇੰਦਰ ਚੱਲਿਆ, ਦੋਵੇਂ ਤੇ ਗਿਆ ਮੈਂ। ਵੇਖੀ ਬਾਹਰ ਦਾ ਮਾਹੌਲ ਚਾਲ ਰਾਤ ਦਾ, ਇੱਧਰ ਤਾਂ ਐਂ ਹਨੇਰਾ ਹੀ ਹੋਇਆ ਪਿਆ। ਸੋ ਗਾਇਸ, ਆ ਗਏ ਡੈਡੀ ਸ਼ੇਵ ਕਰਾ ਕੇ ਤੇ ਇੰਦਰ ਆ ਗਿਆ ਨਾਲ ਦਾੜੀ ਕਟਵਾ ਕੇ,
ਦਾੜੀ ਕਟਵਾ ਕੇ ਨਹੀਂ, ਦਾੜੀ ਵੈਸੇ ਹੀ ਕਟਾ ਕੇ।
ਦਾੜੀ ਬਣਾ ਕੇ। ਚਲੋ ਹੁਣ ਜਾਂਦੇ ਹਾਂ।
ਮੱਤੀ ਹੁਣ ਜਾਂਦਾ ਡੇਅਰੀ ਬੰਦ ਕਰਕੇ।
ਆਹੋ, ਹੁਣ ਦੁੱਧ ਤੇ ਮੁਕਾ ਕੇ ਤੇ ਸਾਰਾ ਸੰਭਾਲ ਕੇ ਜਾਣਾ।